ਲਓ ਵੀ ਮਿੱਤਰੋ, ਹੁਣ ਤਾਂ ਬਣਾ ਬਣਾਇਆ ਕੰਕਰੀਟ ਆ ਜਾਂਦਾ ਲੈਂਟਰ ਤੇ ਛੱਤ ਪਾਉਣ ਲਈ। ਮਿੱਤਰੋ, ਸਾਡੇ ਪਿੰਡ 3700 ਸਕੁਏਅਰ ਫੁੱਟ ਬਾਈ ਸਦਕਵੀਰ ਨੇ ਆਪਣੀ ਕੋਠੀ ਤੇ ਲੈਂਟਰ ਪਵਾਇਆ ਤੇ ਆਹ ਬਾਈਆਂ ਨੂੰ, ਸਟਾਰ ਕੰਕਰੀਟ ਵਾਲਿਆਂ ਨੂੰ ਫੋਨ ਕੀਤਾ। ਉਹਨਾਂ ਦਾ ਇੱਕ ਇੰਜੀਨੀਅਰ ਆਇਆ ਤੇ ਉਹਨੇ ਆਣ ਕੇ ਮਿੰਨਤੀ ਸ਼ਿੰਤੀ ਕਰਕੇ ਜਿੰਨਾ ਮਟੀਰੀਅਲ ਕਿਹਾ ਮਿੱਤਰੋ, ਮਸਾਂ ਹੀ ਬੱਠਲ ਵਧਿਆ। ਮੈਂ ਤਾਂ ਖੁਦ ਹੈਰਾਨ ਰਹਿ ਗਿਆ। ਤਾਂ ਮਿੱਤਰੋ, ਜਿਹਦਾ ਘਰ ਭੀੜੀ ਗਲੀ ਦੇ ਵਿੱਚ ਆ ਨਾ, ਉਹ ਤਾਂ ਮਿੱਤਰੋ ਇਸ ਤਰੀਕੇ ਨਾਲ ਕੋਠੀ ਦਾ ਲੈਂਟਰ ਪਾ ਸਕਦਾ। ਇਹਨਾਂ ਕੋਲੇ ਤਾਂ ਬੜਾ ਤਗੜਾ ਲੰਮਾ ਪ੍ਰਬੰਧ ਆ ਮਿੱਤਰੋ, ਭਲਾਂ ਦੀ ਤੁਸੀਂ 2 ਕਿਲੋਮੀਟਰ ਤੱਕ ਪਾਈਪ ਲੈ ਜਾਓ, ਇਹ ਤਾਂ ਪਤੰਦਰ ਉੱਥੋਂ ਤੱਕ ਚੜ੍ਹਾ ਆਉਣਗੇ ਬੱਜਰ। ਤਾਂ ਮਿੱਤਰੋ, ਮੈਂ ਤੁਹਾਨੂੰ ਦੱਸਦਾ ਵੀ ਇਹ ਜੇਕਰ ਤੁਸੀਂ 1500 ਸਕੁਏਅਰ ਫੁੱਟ ਪਾਉਣਾ ਹੋਵੇ ਤਾਂ ਇਹ ਜਿਹੜਾ ਕੰਮ ਤੁਹਾਨੂੰ ਆਮ ਲੈਂਟਰ ਪਾਉਣ ਨਾਲੋਂ ਸਸਤਾ ਪਊ ਜਾਂ ਮਹਿੰਗਾ? ਤਾਂ ਮਿੱਤਰੋ, ਇਹਦੇ ਵਿੱਚ ਨਾ ਤੁਹਾਨੂੰ ਸੀਮੈਂਟ ਲਿਆਉਣ ਦੀ ਲੋੜ, ਨਾ ਤੁਹਾਨੂੰ ਬੱਜਰ ਤੇ ਨਾ ਹੀ ਘੱਗਰ। ਤੇ ਦੱਸਦੇ ਹਾਂ ਤੁਹਾਨੂੰ ਬਾਈ ਸਿੱਧਕਵੀਰ ਦੀ ਕੋਠੀ ਤੇ ਟੋਟਲ ਕਿੰਨਾ ਖਰਚਾ ਆਇਆ ਤੇ ਕਿੰਨੇ ਪੈਸੇ ਲੈ ਗਏ ਬਾਈ। 3700 ਸਕੁਏਅਰ ਫੁੱਟ ਏਰੀਆ ਸੀ ਬਾਈ, 2,76,000 ਰੁਪਈਆ ਬਾਈ ਤੋਂ ਲੈ ਗਏ ਨੇ। ਤੇ ਆਹ ਦੇਖੋ ਜੀ ਕਿੱਦਾਂ ਲੈਂਟਰ ਪੈਂਦਾ। ਆਹ ਅੱਗੇ ਪੰਪ ਆ ਜੀ, ਇਹ ਪੰਪ ਜਿਹੜਾ ਚੱਕ ਚਕਾ ਕੇ ਬਾਹਰ ਸਿੱਟਦਾ। ਦੇਖ ਲਓ ਤੁਸੀਂ, ਸਿਸਟਮ ਤੁਹਾਨੂੰ ਦਿਖਾਉਣਾ ਮੈਂ ਪੂਰਾ। ਆਹ ਜਾਂਦੀ ਪੈਪ, ਜੋੜ ਲੱਗੇ ਹੋਏ ਨੇ ਤੇ ਜਿੱਥੇ ਮਰਜ਼ੀ ਲੈ ਜਾਓ, ਭਲਾਂ ਦੀ ਤੁਸੀਂ ਘੱਟੋ ਘੱਟ ਵੀ 2-3 ਕਿਲੋਮੀਟਰ ਦੂਰ ਤੱਕ ਲੈ ਜਾਓ। ਇਹ ਇੱਥੋਂ ਤੱਕ ਦਾ ਵੀ ਦਾਅਵਾ ਕਰਦੇ ਆ ਸਟਾਰ ਕੰਕਰੀਟ ਵਾਲੇ। ਤਾਂ ਮਿੱਤਰੋ, ਆਹ ਦੇਖੋ ਜੀ, ਆਹ ਚੜ੍ਹਾਤੀ ਪੈਪ ਉੱਪਰ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਜਿਹੜਾ ਕੰਮ ਆਮ ਬੰਦੇ ਨੂੰ ਸਸਤਾ ਪਊ ਕਿ ਮਹਿੰਗਾ। ਆਹ ਵੇਖੋ ਜੀ, ਐਂ ਆਇਆ ਕਰੂਗਾ ਜਿਵੇਂ ਮੋਟਰ ਚੱਲਦੀ ਨਾ, ਐਂ ਡਿੱਗਿਆ ਕਰੂ ਕੰਕਰੀਟ। ਤੇ ਮਿੱਤਰੋ, ਮੈਂ ਹਿਸਾਬ ਕਿਤਾਬ ਲਾਇਆ, 1500 ਸਕੁਏਅਰ ਫੁੱਟ ਮਕਾਨ ਜੇਕਰ ਆਪਾਂ ਆਮ ਛੱਤ ਪਾਈਏ, ਸੀਮੈਂਟ ਲਿਆ ਕੇ, ਘੱਗਰ ਲਿਆ ਕੇ, ਤਾਂ ਕੀ ਰੇਟ ਪੈਂਦੀ ਆ? ਤਾਂ ਮਿੱਤਰੋ, 1500 ਸਕੁਏਅਰ ਫੁੱਟ ਤੇ 120 ਗੱਟੇ ਸੀਮੈਂਟ ਲੱਗਦਾ, 270 ਕੁਆਂਟਲ ਬੱਜਰੀ ਲੱਗਦੀ, 144 ਘੱਗਰ ਲੱਗਦਾ, ਜੇਕਰ ਤੁਸੀਂ ਰੇਤਾ ਨਹੀਂ ਪਾਉਣੀ। ਤਾਂ ਗੱਟੇ ਸੀਮੈਂਟ 48,000 ਦਾ ਆਊ, 27,000 ਦਾ ਬੱਜਰ ਆਊ ਤੇ 17,280 ਦਾ ਘੱਗਰ ਆਊਗਾ 1500 ਸਕੁਏਅਰ ਫੁੱਟ ਮਕਾਨ ਲਈ। ਤਾਂ ਟੋਟਲ ਖਰਚਾ 92,280 ਆ ਜਾਊਗਾ, ਜਿਹਦੇ 'ਚ ਕਿ ਕੈਮੀਕਲ ਨਹੀਂ ਪਾਇਆ ਆਪਾਂ। ਤਾਂ ਜੇਕਰ ਇਹਨਾਂ ਤੋਂ ਆਪਾਂ ਪਵਾਈਏ ਤਾਂ ਬਾਈ ਸਿੱਧਕਵੀਰ ਨੇ 2,76,000 ਰੁਪਇਆ ਦਿੱਤਾ, 3700 ਸਕੁਏਅਰ ਫੁੱਟ ਸੀ ਤੇ ਉਹਨੂੰ ਘੱਟੋ ਘੱਟ ਵੀ ਸਕੁਏਅਰ ਫੁੱਟ ਦਾ 74 ਰੁਪਏ ਪਿਆ, ਜਿਹਦੇ 'ਚ ਕਿ ਸਰੀਆ ਤੁਹਾਡਾ, ਇਹਨਾਂ ਨੇ ਬੱਜਰ, ਘੱਗਰ ਤੇ ਸੀਮੈਂਟ ਤੇ ਕੈਮੀਕਲ ਪਾ ਕੇ ਦੇਣਾ। ਤਾਂ ਜੇਕਰ ਆਮ ਬੰਦਾ ਪਾਵੇ ਤਾਂ 1500 ਸਕੁਏਅਰ ਫੁੱਟ ਤੇ ਟੋਟਲ ਖਰਚਾ ਆ ਜਾਂਦਾ ਜੀ 92,280 ਰੁਪਏ, ਜਿਹਦੇ 'ਚ 120 ਗੱਟੇ ਸੀਮੈਂਟ, 270 ਕੁਆਂਟਲ ਬੱਜਰੀ, 144 ਕੁਆਂਟਲ ਘੱਗਰ। ਤੇ ਜੇਕਰ ਆਪਾਂ ਇਹਨਾਂ ਤੋਂ ਪਵਾਈਏ ਤਾਂ ਮਿੱਤਰੋ, ਆਪਾਂ ਨੂੰ ਇਹ 2-4 ਰੁਪਏ ਪੈਣਗੇ ਮਹਿੰਗੇ। ਤੇ ਮੈਂ ਲਾਇਆ ਹਿਸਾਬ ਕਿਤਾਬ 75 ਰੁਪਈਆਂ ਨਾਲ, 76 ਰੁਪਏ ਮੰਨ ਕੇ ਚੱਲੋ ਤੁਸੀਂ, ਕਿਉਂਕਿ 2-4 ਰੁਪਏ ਆਪਾਂ ਨੂੰ ਮਹਿੰਗਾ ਪਊ। 76 ਰੁਪਏ ਦੇ ਹਿਸਾਬ ਨਾਲ 1500 ਸਕੁਏਅਰ ਫੁੱਟ ਬਣਦਾ ਜੀ 1,12,500 ਰੁਪਏ ਦਾ। ਜੇਕਰ ਤੁਸੀਂ ਇਹਨਾਂ ਤੋਂ ਪਵਾਓ, ਜਿਹਦੇ ਵਿੱਚ ਤੁਹਾਨੂੰ ਨਾ ਤਾਂ ਮਸ਼ੀਨ ਲਿਆਉਣ ਦੀ ਲੋੜ, ਤੇ ਉਹਦਾ ਵੀ ਤੁਹਾਨੂੰ 7-8 ਹਜ਼ਾਰ ਰੁਪਈਆ ਬਚੂਗਾ। ਜੇਕਰ ਤੁਸੀਂ ਆਪ ਸੀਮੈਂਟ ਘੱਗਰ ਲਿਆ ਕੇ ਪਾਉਂਗੇ ਤਾਂ ਉਹ ਤੁਹਾਨੂੰ ਪਊ 92,280 ਰੁਪਏ। 1500 ਸਕੁਏਅਰ ਫੁੱਟ ਮਕਾਨ ਪਿੱਛੇ ਤੁਹਾਨੂੰ 20,000 ਰੁਪਈਆ ਵੱਧ ਜ਼ਰੂਰ ਪਊਗਾ। ਪਰ ਮਿੱਤਰੋ, ਜਿਹੜਾ ਇਹਨੇ ਲੈਂਟਰ ਪਾਤਾ ਨਾ, ਉਹ ਆਪਣੇ ਤੋਂ ਉਹ ਗੱਲ ਬਣਦੀ ਨਹੀਂ ਮਿੱਤਰੋ। ਇਹਨੇ ਐ ਮਲਾਈ ਬਣਾ ਕੇ ਲਿਆਉਣਾ, ਹਨਾ ਜੀ, ਬਰਗਾੜੀ ਤੋਂ ਆਉਂਦੇ ਆ ਇਹ, ਤੇ ਇਹਨੇ ਐ ਮਲਾਈ ਬਣਾ ਕੇ ਲਿਆਉਣਾ, ਵਿੱਚ 36 ਤਰ੍ਹਾਂ ਦੇ ਕਹਿੰਦੇ ਕੈਮੀਕਲ ਪਾਉਂਦੇ ਆ, ਤੇ ਘੱਗਰ ਤੇ ਬੱਜਰ ਤੇ ਸੀਮੈਂਟ ਹੁੰਦਾ ਉਹ ਵੀ 43 ਗ੍ਰੇਡ। ਠੀਕ ਆ ਮਿੱਤਰੋ, ਤੇ 20,000 ਦਾ ਫਰਕ ਰਹਿੰਦਾ। ਜੇਕਰ ਕਿਤੇ ਤੁਸੀਂ ਭੀੜੀ ਗਲੀ 'ਚ ਤੁਹਾਡਾ ਘਰ ਆ ਤੇ ਉੱਥੇ ਹੁਣ ਨਾ ਕੋਈ ਟਰੱਕ ਆਵੇ ਤੇ ਨਾ ਟੈਂਪੂ ਆਵੇ, ਹਨਾ, ਤਾਂ ਉੱਥੇ ਮਿੱਤਰੋ ਟਰੱਕ ਸਟਾਉਣ ਨਾਲੋਂ, ਸੀਮੈਂਟ ਲਿਆਉਣ ਨਾਲੋਂ, ਘੱਗਰ ਲਿਆਉਣ ਨਾਲੋਂ, ਪਹਿਲਾਂ ਲਾਹੋ, ਫਿਰ ਉਹਦਾ ਢੇਰ ਲਾਓ, ਫਿਰ ਸੀਮੈਂਟ ਜੋੜੋ, ਉਹਦੇ ਨਾਲੋਂ ਤਾਂ ਮੈਨੂੰ ਇਹ ਕੰਮ ਚੰਗਾ ਲੱਗਿਆ। 20,000 ਰੁਪਈਆ 1500 ਸਕੁਏਅਰ ਫੁੱਟ ਪਿੱਛੇ ਯਾਰ, ਕਾਹਨੂੰ ਚਿੱਟੇ ਕੱਪੜੇ ਪਾ ਕੇ ਤੁਸੀਂ ਚੁੱਪ ਕਰਕੇ ਸਾਈਡ ਤੇ ਖੜ੍ਹ ਜਾਓ। ਆਹ ਦੇਖ ਲਿਆ ਜੇ, ਜੇ ਬੱਜਰ ਵੀ ਵੱਧ ਆ ਗਿਆ ਤਾਂ ਮੈਨੂੰ ਕਹਿ ਦਿਆ ਜੇ, ਐ ਮਿਣ ਕੇ ਲੈ ਕੇ ਜਾਊ ਇੰਜੀਨੀਅਰ, ਠੀਕ ਆ ਕਿ ਨਹੀਂ? ਤੇ ਤੁਸੀਂ ਵੇਖੋ ਜੀ, ਉਰਲੇ ਬੰਨੇ ਹਜੇ ਸੁਬਾਹ ਲੱਗੇ ਸੀ ਤੇ ਲੈਂਟਰ ਮਜ਼ਬੂਤ ਹੋ ਗਿਆ। ਆਹ ਪੈਪ ਆ ਨਾ, ਇਹ ਕਹਿੰਦੇ ਵੀ ਜਿੱਥੇ ਮਰਜ਼ੀ ਲੈ ਜਾਓ। ਆਹ ਪੰਪ ਆ, ਜੇਕਰ ਤੁਸੀਂ 1000 ਸਕੁਏਅਰ ਫੁੱਟ ਤੋਂ ਥੱਲੇ ਰਹਿੰਦੇ ਹੋ ਤੇ ਇਹ ਪੰਪ ਦਾ ਤੁਹਾਨੂੰ 5000 ਰੁਪਈਆ ਐਕਸਟਰਾ ਦੇਣਾ ਪਊਗਾ। ਤਾਂ ਮਿੱਤਰੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੇ, ਇਦਾਂ ਦੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ 20,000 ਦਾ ਫਰਕ 1500 ਸਕੁਏਅਰ ਫੁੱਟ ਵਿੱਚ ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦਾ। ਆਹ ਵੇਖੋ ਜੀ, ਜਮਾਂ ਜੰਮਣ ਨਹੀਂ ਦਿੰਦਾ, ਬੜੀ ਤਕਨੀਕ ਆ, ਬੜੀ ਤਗੜੀ ਤਕਨੀਕ ਆ ਇਹ, ਠੀਕ ਆ ਕਿ ਨਹੀਂ? ਚਿੱਟੇ ਕੱਪੜੇ ਪਾ ਕੇ ਤੁਸੀਂ ਪਾਸੇ ਹੀ ਖੜ੍ਹਨਾ ਤੇ ਜਿੱਥੇ ਮਰਜ਼ੀ ਛੱਤ ਪਵਾ ਲਓ। ਤੇ ਇਹਦੀ ਆਵਾਜ਼ ਵੀ ਬਿਲਕੁਲ ਸਾਇਲੈਂਟ ਆ, ਮੈਂ ਇਹਦੇ ਕੋਲੇ ਖੜ੍ਹਾ ਨਾ, ਪਤਾ ਨਹੀਂ ਲੱਗਦਾ। ਤੇ ਆਹ ਪਾਈਪਾਂ ਪਈਆਂ ਨੇ, ਪਿਓ ਦੇ ਪੁੱਤ ਕਹਿੰਦੇ ਭਲਾਂ ਦੀ 10 ਕਿਲੋਮੀਟਰ ਕਿਉਂ ਨਾ ਹੋਵੇ, ਤਾਂ ਵੀ ਚੜ੍ਹਾਵਾਂਗੇ ਛੱਤ ਤੇ। ਤਾਂ ਮਿੱਤਰੋ, ਜੇਕਰ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਆ ਜੇ। ਸਟਾਰ ਕੰਕਰੀਟ ਵਾਲਿਆਂ ਨੇ ਇਹ ਜਿਹੜਾ ਪਾਇਆ, ਸਾਡੇ ਪਿੰਡ ਆਏ ਆ ਬਰਗਾੜੀ ਤੋਂ, ਵੇਖ ਲਓ ਕਿੰਨੀ ਦੂਰ ਆ ਬਰਗਾੜੀ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ ਮਿੱਤਰੋ, ਧੰਨਵਾਦ।